ਦੱਸਦੇ ਕਿ ਇੱਕ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਸੀਸੀਟੀਵੀ ਦੇ ਵਿੱਚ ਵਾਰਦਾਤ ਕੈਦ ਹੋ ਜਾਂਦੀ ਹੈ ਸ਼ਾਤਰ ਚੋਰ ਗਲੀ ਦੇ ਵਿੱਚ ਆਉਂਦਾ ਹੈ ਗਲੀ ਚ ਘੁੰਮਦੇ ਹੋਏ ਦੀਵਾਰ ਨੂੰ ਫਾਦ ਲਗਾ ਕੇ ਉਸ ਦੇ ਵਿੱਚ ਵੜ ਜਾਂਦਾ ਹੈ ਤੇ ਆਪਣੇ ਨਾਲ ਜੋ ਔਜ਼ਾਰ ਲੈ ਕੇ ਆਂਦਾ ਉਸ ਦੇ ਨਾਲ ਦਰਵਾਜ਼ੇ ਤੋੜਦਾ ਤੇ ਘਰ ਦੇ ਵਿੱਚ ਸਟੋਰੀ ਦੀ ਵਾਰਤਾਤ ਨੂੰ ਅੰਜਾਮ ਦਿੰਦਾ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਵਿੱਚੋਂ ਨਕਦੀ, ਸੋਨੇ, ਗਹਿਣੇ ਚੋਰ ਆਪਣੇ ਨਾਲ ਲੈ ਜਾਂਦਾ ਹੈ ਦੱਸਦੇ ਕਿ ਘਰ ਦੇ ਵਿੱਚ ਕੋਈ ਨਾ ਹੋਣ ਦੇ ਚੱਲਦੇ ਚੋਰ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਦਰੀ ਇਹ ਜੋ ਘਰ ਹੈ ਇੱਕ ਪੱਤਰਕਾਰ ਦਾ ਸੀ ਜੀ ਹਾਂ ਔਰਤ ਪત્રਕਾਰ ਦਾ ਘਰ ਦੱਸਿਆ ਜਾ ਰਿਹਾ ਹੈ ਹੁਣ ਪੁਲਿਸ ਦਾ ਕਹਿਣਾ ਹੈ ਕਿ ਚੋਰੀ ਦੀ ਪਾਲ ਕੀਤੀ ਜਾ ਰਹੀ ਹੈ ਪੀੜਤ ਪਰਿਵਾਰ ਨੇ ਕਿਹਾ ਕਿ ਜਲਤ ਜਲਦ ਪੁਲਿਸ ਤੋਂ ਉਰਨੂ ਪੜੇ ਲੋਕਾਂ ਨੂੰ ਚਾਹੀਦਾ ਹੈ ਕਿ ਜੇਕਰ ਤੁਹਾਡੇ ਗਲੀ ਮਹੱਲੇ ਦੇ ਵਿੱਚ ਕੋਈ ਅਣਪਛਾਤਾ ਵਿਅਕਤੀ ਆ ਰਿਹਾ ਹੈ ਵੜ ਰਿਹਾ ਹੈ ਤਾਂ ਪੁਲਿਸ ਨੂੰ ਇਸ ਦੀ ਤੁਰੰਤ ਸ਼ਿਕਾਇਤ ਹੋ ਚੋਰਾ ਦਾ ਕੈਰ ਲਗਾਤਾਰ ਜਾ ਰਹੀ ਹੈ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਇਹ ਫਿਰੋਜ਼ਪੁਰ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਕਿ ਘਟਨਾ ਸਿਸਟੀ ਵਿੱਚ ਕੈਦ ਹੋ ਜਾਂਦੀ ਹੈ ਦਿਨ ਦਿਹਾੜੇ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਘਰ ਕਰੋ ਸੋਨੇ ਦੇ ਗਹਿਣੇ ਨਕਦੀ ਅਤੇ ਹੋਰ ਸਮਾਨ ਇਹ ਚੋਰ ਚੋਰੀ ਕਰਕੇ ਲੈ ਜਾਂਦਾ ਇੱਥੇ ਘਰ ਤੁਹਾਡਾ ਔਰ ਕੀ ਹੋਇਆ ਜੀ ਅੱਜ ਕਰੀਬ 12 ਵਜੇ ਦੇ ਕਰੀਬ ਕੋਈ ਅਨ ਆਈਡੈਂਟੀਫਾਈਡ ਪਰਸਨ ਨੇ ਜਿਹੜੇ ਉਹ ਸਾਡੇ ਘਰ ਦੇ ਵਿੱਚ ਦਾਖਲ ਹੋਏ ਨੇ ਉਸ ਟਾਈਮ ਤੇ ਮੇਰੇ ਮਾਤਾ ਜੀ ਨੇ ਜੋ ਪਰਮਜੀਤ ਕਰਸੋਡੀ ਜਰਨਲਿਸਟ ਹੈਗੇ ਨੇ ਤੇ ਉਹ ਆਪਣੇ ਕੰਮ ਦੇ ਸਿਲਸਿਲੇ 'ਚ ਬਾਹਰ ਸੀਗੇ ਤੇ ਘਰ ਦੇ ਵਿੱਚ ਸਾਡੇ ਜਿਹੜੇ ਟੇਨੈਂਟ ਹੈਗੇ ਨੇ ਉਹ ਰਹਿ ਰਹੇ ਸੀਗੇ ਉਹ 12 ਵਜੇ ਦੇ ਕਰੀਬ ਨਾਲ ਹੀ ਕੀਰਤਨ ਸੀਗਾ ਕੀਰਤਨ ਦੇ ਵਿੱਚ ਉਹ ਗਏ ਨੇ ਤੇ ਉਹਨਾਂ ਦੇ ਜਾਣ ਤੇ ਬਾਅਦ ਹੀ ਇਹਨੇ ਘਰ ਦੇ ਵਿੱਚ ਐਂਟਰ ਹੋਏ ਨੇ ਐਂਟਰ ਹੋ ਕੇ ਨੇ ਸਿੱਧਾ ਦੀਵਾਰ ਟੱਪ ਕੇ ਅੰਦਰ ਆਇਆ ਉਸ ਤੋਂ ਬਾਅਦ ਇਹਨੇ ਘਰ ਦਾ ਜਿਹੜਾ ਮੇਨ ਗੇਟ ਹੈ ਉਹਨੂੰ ਤੋੜਿਆ ਔਰ ਬੜੀ ਨਿਡਰਤਾ ਦੇ ਨਾਲ ਇਹਨੇ ਘਰ ਦੇ ਸਾਰੇ ਲੋਕ ਤੋੜਨੇ ਉਸ ਤੋਂ ਬਾਅਦ ਸਾਡਾ ਸਟੋਰ ਦੇ ਵਿੱਚ ਤੋੜਿਆ ਸਟੋਰ ਤੋੜ ਕੇ ਨੇ ਲੋਕਰ ਖੋਲੇ ਨੇ ਔਰ ਬੜੀ ਤਸੱਲੀ ਨਾਲ ਇਹਨੇ ਹਰ ਇੱਕ ਜਿਹੜਾ ਸੋਨੇ ਦਾ ਜੋ ਲਿਫਾਫੇ ਸੀ ਜਾਂ ਜਿੰਦੇ ਸੋਨਾ ਹੋ ਸਕਦਾ ਹੈ ਜਾਂ ਹੈਗਾ ਇਹਨੇ ਉਹ ਸਾਰਾ ਉਹਨਾਂ ਚੋਂ ਖੋਲ ਕੇ ਉਹ ਸਾਰਾ ਇਕੱਠਾ ਕੀਤਾ ਅਤੇ ਜਿਵੇਂ ਹੀ 1 ਵਜੇ ਦੇ ਕਰੀਬ ਜਿਹੜੇ ਸਾਡੇ ਟੈਨੈਂਟ ਹੈਗੇ ਨੇ ਉਹ ਵਾਪਿਸ ਆਏ ਨੇ ਤੇ ਉਹਨਾਂ ਨੇ ਜਦੋਂ ਦਰਵਾਜ਼ਾ ਗੇਟ ਖੁੱਲਿਆ ਦੇਖਿਆ ਆਪਣਾ ਗੇਟ ਟੁੱਟਿਆ ਦੇਖਿਆ ਤੇ ਉਹਨਾਂ ਨੇ ਇੱਕਦਮ ਸ਼ੋਰ ਪਾਇਆ ਤੇ ਉਹਨਾਂ ਦਾ ਸ਼ੋਰ ਸੁਣਦੇ ਸਾਰੇ ਅੰਦਰੋਂ ਘਰ ਦੇ ਅੰਦਰੋਂ ਭੱਜ ਕੇ ਉੱਪਰੋਂ ਫਰਸਟ ਫਲੋਰ ਤੇ ਜਾ ਕੇ ਨਾਲ ਜਿਹੜਾ ਪਲਾਟ ਸੀ ਖਾਲੀ ਪਲਾਟ ਦੇ ਵਿੱਚ ਛਾਲਾਂਗ ਲਗਾ ਕੇ ਇਹ ਭੱਜ ਗਿਆ ਗਿਆ ਜੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਅਵੇਅਰ ਰਹਿਣਾ ਚਾਹੀਦਾ ਅਵੇਅਰਨੈਸ ਤੇ ਇਸ ਤਰ੍ਹਾਂ ਜੀ ਆਪਣੇ ਆਸ ਪड़ोस 'ਚ ਜਿਹੜਾ ਕੋਈ ਅਨ ਆਈਡੈਂਟੀਫਾਈਡ ਪਰਸਨ ਮਿਲਦਾ ਹੈ ਜਿਹੜਾ ਕੋਈ ਬਾਰ-ਬਾਰ ਚੱਕਰ ਮਾਰਦਾ ਹੈ ਉਹਦੀ ਤੁਸੀਂ ਪਿਕ ਲੈ ਸਕਦੇ ਓ ਤਾਂ ਉਹਦੀ ਪਿਕ ਲੋ ਜੇ ਉਹਨੂੰ ਕੋਈ ਪਛਾਣ ਸਕਦੇ ਓ ਤਾਂ ਪਛਾਣ ਉਹਦੀ ਰੱਖੋ ਔਰ ਐਵੇਂ ਦੇ ਅਨ ਆਈਡੈਂਟੀਫਾਈਡ ਪਰਸਨਸ ਦੀ ਮੈਂ ਚਾਹਾਂਗਾ ਕਿ ਤੁਸੀਂ ਇਤਲਾ ਜਰੂਰ ਪੁਲਿਸ ਨੂੰ ਦਿਓ ਜਾਂ ਉਹਦਾ ਕੋਈ ਰਿਕਾਰਡ ਰੱਖੋ ਤਾਂ ਕਿ ਕੱਲ ਨੂੰ ਐਵੇਂ ਦਾ ਕੋਈ ਜਿਹੜਾ ਘਟਨਾ ਕੋਈ ਮਾੜੀ ਕਰਦਾ ਤਾਂ ਉਹਨੂੰ ਫੜਨ 'ਚ ਆਸਾਨੀ ਹੋ ਸਕੇ CCTV ਫੁਟੇਜ ਵੀ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ ਪੁਲਿਸ ਵੀ ਆਈ ਹੈ ਔਰ ਜਾਂਚ ਕਰਦੀ ਹੈ ਦੇਖੋ ਪੁਲਿਸ ਨੇ ਆਪਣਾ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਨਿਪਟਾਇਆ ਉਸੇ ਟਾਈਮ ਜਦੋਂ ਮੈਂ ਮੇਰੇ ਮਾਤਾ ਜੀ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਉਸੇ ਟਾਈਮ ਡੀਐਸਪੀ ਸਾਹਿਬ ਨੂੰ ਡਿਪਿਊਟ ਕਰਕੇ ਡੀਐਸਪੀ ਸਾਹਿਬ ਆਏ ਨੇ ਐਸਐਚਓ ਸਾਹਿਬ ਆਏ ਨੇ ਉਸ ਤੋਂ ਬਾਅਦ ਤਫਤੀਸ਼ੀ ਅਫਸਰ ਆਏ ਨੇ ਉਹਨਾਂ ਨੇ ਆਂਦੇ ਹੀ ਸਾਰੇ ਸੀਸੀਟੀਵੀ ਦੀ ਫੁਟੇਜ ਲੈਣੀ ਸ਼ੁਰੂ ਕਰ ਦਿੱਤੀ ਔਰ ਆ ਕੇ ਉਹਨਾਂ ਨੇ ਸਾਰਾ ਆਪਣਾ ਆਸ-ਪਾਸ ਦੇ ਲੋਕਾਂ ਤੋਂ ਪੁੱਛ기 ਸ਼ੁਰੂ ਕਰ ਦਿੱਤੀ ਔਰ ਕਾਫੀ ਹੱਦ ਤੱਕ ਉਹ ਕਹਿ ਰਹੇ ਨੇ ਤੁਸੀਂ ਨਿਸ਼ਚਿਤ ਰਹੋ ਅਸੀਂ ਕੇਸ ਨੂੰ ਟ੍ਰੇਸ ਕਰਨ ਦੇ ਪਰਸਨ ਨੂੰ ਟ੍ਰੇਸ ਕਰਨ ਦੇ ਬਹੁਤ ਨਜ਼ਦੀਕ ਹੈ ਗਏ ਆ ਜਿਹੜੀ ਉਹ ਸਾਹਮਣੇ ਆਈ ਹੈਗੇ ਸਭ ਕੀ ਕੀਤਾ ਜਾ ਰਿਹਾ ਸਰ ਇੱਕ ਨਾ ਦਰਖਾਸਤ ਮਜੂਰ ਆਪਣੇ ਮਸੂਲ ਹੋਏ ਥਾਣਾ ਸਿਟੀ ਪਰਮਜੀਤ ਕੌਰ ਪੱਤਰਕਾਰ ਹੈ ਉਹਨਾਂ ਵੱਲੋਂ ਉਹਨਾਂ ਦੇ ਘਰ ਵਿੱਚ ਚੋਰੀ ਹੋਈ ਹੈ ਉਹਨਾਂ ਨੂੰ ਲੈ ਕੇ ਅਸੀਂ ਕੋਹਵਾਲੀ ਥਾਣੇ ਤੇ ਪਹੁੰਚੇ ਉਹਨਾਂ ਦੇ ਘਰੇ ਕੋਹਵਾਲੀ ਥਾਣੇ ਤੇ ਜਾਈਜਾ ਲੈ ਰਹੇ ਆ ਆਸ-ਪਾਸ ਤੋਂ ਕਰੇ ਫੁਟੇ ਲੈ ਰਹੇ ਚੋਰਾ ਦੀ ਪਾਲ ਕਰ ਰਹੇ ਜਲਦੋ ਜਲ ਪਾਲ ਕਰਕੇ ਕਾਰਜ ਨੂੰ ਮੰਦਿਕ ਅਮਲ ਤੇ ਲੈ ਆ ਰਹੇ